ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ KRT News Network ਤੇ ਮੈਂ ਹਾਂ ਜਤਿੰਦਰ ਸੋਢੀ। ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਭੈਣੀ ਮੀਆਂ ਖਾਂ ਦੀ ਜੇ ਪੁਲਿਸ ਦੀ ਗੱਲ ਕਰ ਲਈਏ ਤਾਂ ਲਗਾਤਾਰ ਜਿਹੜੀ ਅੱਜ ਵਾਹਨਾਂ ਦੀ ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇੱਥੇ 4 ਵੀਲਰ ਜਾਂ 2 ਵੀਲਰ ਗੁਜ਼ਰ ਰਹੇ ਆ ਤਾਂ ਉਹਨਾਂ ਨੂੰ ਪੂਰੀ ਤਰ੍ਹਾਂ ਸਰਚ ਕਰਨ ਦੇ ਵਿੱਚ ਲੱਗੇ ਹੋਏ ਆ। ਥਾਣਾ ਮੁਖੀ ਜਿਹੜੇ ਸਰਬਜੀਤ ਸਿੰਘ ਚਾਹਲ ਆਪ ਵੀ ਮੌਜੂਦ ਆ, ਨਾਲ ਉਹਨਾਂ ਦੇ ਪੁਲਿਸ ਫੋਰਸ ਆ, ਤਾਂ ਉਹ ਨਾਲ ਚੰਗੀ ਤਰ੍ਹਾਂ ਜਿਹੜਾ ਖੰਗਾਲਿਆ ਜਾ ਰਿਹਾ, ਪੂਰੀ ਤਰ੍ਹਾਂ ਚੈੱਕ ਜਿਹੜਾ ਕੀਤਾ ਜਾ ਰਿਹਾ। ਦੂਜੇ ਪਾਸੇ ਜਿਹੜੇ ਨੌਜਵਾਨ ਕੁਝ ਹੁੱਲੜਬਾਜ਼ੀ ਕਰਦੇ ਨਜ਼ਰ ਹੀ ਆਉਂਦੇ, ਉਹਨਾਂ ਨੂੰ ਵੀ ਅੱਜ ਚੇਤਾਵਨੀ ਜਿਹੜੀ ਦਿੰਦੇ ਨਜ਼ਰ ਹੀ ਆ ਰਹੇ ਨੇ। ਤਾਂ ਅੱਜ ਭੈਣੀ ਮੀਆਂ ਖਾਂ ਦੇ ਚੌਂਕ ਦੇ ਵਿੱਚ ਜਿਹੜੀ ਵਿਸ਼ੇਸ਼ ਨਾਕਾਬੰਦੀ ਕਾਰ ਜਿਹੜਾ ਅੱਜ ਵਾਹਨਾਂ ਦੀ ਜਿਹੜੀ ਚੈਕਿੰਗ ਕਰ ਰਿਹਾ, ਉੱਥੇ ਹੀ ਪੂਰੀ ਤਰ੍ਹਾਂ ਜਿਹੜਾ ਖੰਗਾਲਿਆ ਜਾ ਰਿਹਾ ਗੱਡੀਆਂ ਨੂੰ ਤੁਸੀਂ ਦੇਖ ਸਕਦੇ ਹੋ। ਤਾਂ ਲਗਾਤਾਰ ਵਾਹਨਾਂ ਦੀ ਚੈਕਿੰਗ ਦੇ ਵਿੱਚ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਥਾਣਾ ਮੁਖੀ ਭੈਣੀ ਮੀਆਂ ਖਾਂ ਸਰਬਜੀਤ ਸਿੰਘ ਚਾਹਲ ਸਾਡੇ ਨਾਲ ਆ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT News Network.
ਆਪ ਜੀ ਦੀ ਟੀਮ ਦਾ ਬਹੁਤ ਧੰਨਵਾਦ, ਜਿਹੜਾ ਸਾਡੇ ਨਾਕੇ ਤੇ ਸਮੇਂ-ਸਮੇਂ ਸਿਰ ਆ ਕੇ ਜਿਹੜਾ ਤੁਸੀਂ ਸਾਡਾ ਇੱਕ ਹੌਸਲਾ ਵੀ ਵੱਧਦਾ ਇਹਦੇ ਨਾਲ। ਦੂਸਰਾ ਪਬਲਿਕ ਦੇ ਵਿੱਚ ਵੀ ਸੰਦੇਸ਼ ਜਾਂਦਾ ਆ ਜਿਹੜਾ ਸਹੀ ਨਾਕਾਬੰਦੀ ਜਾਂ ਜਿਹੜੇ ਮੇਰੇ ਕਰਮਚਾਰੀ ਜਿਹੜੇ ਉਹ ਮਿਹਨਤ ਕਰਦੇ ਆ। ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਜੀ IPS, SSP Gurdaspur, ਮਾਨਯੋਗ ਐਸਪੀ ਡੀ ਸਾਹਿਬ ਸ਼੍ਰੀ ਬਲਵਿੰਦਰ ਸਿੰਘ ਜੀ, ਐਸਪੀ ਹੈੱਡਕੁਆਟਰ ਸਾਹਿਬ ਸ਼੍ਰੀ ਜੁਗਰਾਜ ਸਿੰਘ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜਾ ਸਮੇਂ-ਸਮੇਂ ਤੇ ਉਹ ਸਾਡੀ ਚੈਕਿੰਗ ਵੀ ਕਰ ਰਹੇ ਨੇ। ਆਪ ਉਹ ਖੁਦ ਜਿਹੜੇ ਆ ਨਾਕਾ ਲਗਾ ਕੇ ਤੇ ਪਬਲਿਕ ਦੇ ਵਿੱਚ ਜਿਹੜਾ ਨਿਰਵਿਘਨ ਟ੍ਰੈਫਿਕ ਨੂੰ ਚਲਾਉਣ ਵਾਸਤੇ ਔਰ ਜਿਹੜੇ ਮਾੜੇ ਅਨਸਰ ਆ ਉਹਨਾਂ ਦੀ ਇਹਦੇ ਨਾਲ ਸ਼ਨਾਖਤ ਹੋ ਜਾਂਦੀ ਹੈ ਔਰ ਜਿਹੜੇ ਭੈੜੇ ਪੁਰਸ਼ ਆ ਉਹਨਾਂ ਨੂੰ ਆਪਾਂ ਚੈੱਕ ਵੀ ਕਰਦੇ ਆ। ਔਰ ਜਿਹੜਾ ਇਹ ਮਾਨਯੋਗ ਐਸਐਸਪੀ ਸਾਹਿਬ ਨੇ ਇੱਕ ਵੱਖਰਾ ਪ੍ਰੋਗਰਾਮ ਜਿਹੜਾ ਸਾਡੇ ਜ਼ਿਲ੍ਹੇ ਦਾ ਆ ਉਹ ਆਰੰਭ ਕੀਤਾ ਆ, ਜਿਹਦੀ ਰੋਸ਼ਨੀ ਦੇ ਵਿੱਚ ਅਸੀਂ ਜਿਹੜਾ ਇਹ ਨਾਕਾਬੰਦੀ ਕਰਕੇ ਲਗਾਤਾਰ ਅੱਜ 3 ਤੋਂ ਲੈ ਕੇ 6 ਵਜੇ ਤੱਕ ਸਾਡਾ ਜਿਹੜਾ ਨਾਕਾ ਸੀਗਾ, ਅੱਜ ਭੈਣੀ ਅੱਡੇ ਦੇ ਵਿੱਚ ਅਸੀਂ ਨਾਕਾ ਲਗਾਇਆ ਹੋਇਆ। ਮੇਰੇ ਕਰਮਚਾਰੀਆਂ ਨੇ ਸਖਤ ਮਿਹਨਤ ਕੀਤੀ, ਕਾਫੀ ਚਲਾਨ ਵੀ ਕੱਟੇ ਆ। ਔਰ ਤੁਸੀਂ ਦੇਖਿਆ ਜਿਹੜੀ ਬਲੈਕ ਫਿਲਮ ਵਗੈਰਾ ਜਾਂ ਜਿਹੜੀਆਂ ਗੱਡੀਆਂ ਦੇ ਉੱਤੇ ਲਾਈਟਾਂ ਲਗਾਈਆਂ ਸੀ ਬੇਹੁਦਾ, ਉਹ ਸਾਰੀਆਂ ਉਤਾਰ ਕੇ ਤੋੜੀਆਂ ਵੀ ਆ।
ਦੇਖਿਆ ਗਿਆ ਅੱਜ ਬੜੀ ਬਰੀਕੀ ਦੇ ਨਾਲ ਖੰਗਾਲ ਰਹੇ ਹੋ, ਕਿਸ ਦੀ ਚੀਜ਼ ਦੇ ਉੱਤੇ ਨਜ਼ਰ ਆ ਪੁਲਿਸ ਦੀ?
ਸਾਨੂੰ ਇਹ ਹੁੰਦਾ ਕਿ ਪਬਲਿਕ ਦੀ ਜਾਨ ਮਾਲ ਦੀ ਰੱਖਿਆ ਵਾਸਤੇ ਕੋਈ ਹਥਿਆਰ ਲੈ ਕੇ ਜਾਂ ਕੋਈ ਹੋਰ ਇਹੋ ਜਿਹੀ ਚੀਜ਼ ਜਿਹੜੀ ਆ ਇਹ ਕਿ ਘਟਨਾ ਨੂੰ ਅੰਜਾਮ ਨਾ ਕੋਈ ਦੇ ਸਕੇ। ਜਿਹੜੇ ਭੈੜੇ ਪੁਰਸ਼ ਆ ਉਹਨਾਂ ਤੇ ਸਖਤੀ ਨਾਲ ਜਿਹੜੀ ਨਿਗਾਹ ਰੱਖੀ ਜਾਵੇ।
ਦੇਖਿਆ ਗਿਆ ਜਿੱਥੇ ਲਾਈਟਾਂ ਉਤਾਰੀਆਂ ਗਈਆਂ, ਨੌਜਵਾਨਾਂ ਨੂੰ ਸਮਝਾਉਂਦੇ ਵੀ ਨਜ਼ਰ ਹੀ ਆਏ ਆ, ਜੇ ਚੇਤਾਵਨੀ ਦਿੱਤੀ ਜਾ ਰਹੀ ਹੈ ਜਿਹੜੇ ਹੁੱਲੜਬਾਜ਼ੀ ਕਰਦੇ ਆ, ਕੀ ਕਹਿਣਾ ਚਾਹੋਗੇ?
ਜਿਹੜਾ ਪੁਲਿਸ ਦਾ ਫਰਜ਼ ਆ, ਆਪਾਂ ਆਪਣੇ ਫਰਜ਼ ਤੋਂ ਇੱਕ ਵੀ ਇੰਚ ਵੀ ਪਾਸੇ ਨਹੀਂ ਹਟਾਂਗੇ। ਫਿਰ ਵੀ ਜਿਹੜਾ ਆਮ ਨਾਗਰਿਕ ਆ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਜਿਹੜੇ ਇਹੋ ਜਿਹੇ ਜਿਹੜੇ ਫੁਕਰੀਆਂ ਮਾਰਨ ਵਾਲੇ ਆ, ਉਹ ਸਕੂਲਾਂ ਕਾਲਜਾਂ 'ਚ ਵੀ ਤੁਸੀਂ ਦੇਖਿਆ ਉਸ ਦਿਨ ਤੋਂ ਲਗਾਤਾਰ ਜਦੋਂ ਛੁੱਟੀ ਹੁੰਦੀ ਆ, ਸਾਡੇ ਜਿਹੜੇ ਕਰਮਚਾਰੀ ਆ ਔਰ ਮੈਂ ਖੁਦ ਵੀ ਉਹਨਾਂ ਦੇ ਨਾਲ ਜਾ ਕੇ ਜਿਹੜਾ ਆਪਾਂ ਮਤਲਬ ਕੰਟਰੋਲ ਕਰੀਦਾ ਆ, ਔਰ ਜਿਹੜੇ ਬੱਚੇ ਆ ਉਹ ਵੀ ਨਿਰਵਿਘਨ ਆਪਣੇ ਸਕੂਲ ਜਾਂਦੇ ਆਉਂਦੇ ਆ। ਹੁਣ ਇਹੋ ਜਿਹੀ ਭੈਣੀ ਮੀਆਂ ਖਾਂ ਦੇ ਏਰੀਏ ਦੇ ਵਿੱਚ ਕੋਈ ਉਹ ਨਹੀਂ ਹੈ ਕਿ ਕੋਈ ਕਿਸੇ ਤੋਂ ਕੋਈ ਬੱਚਿਆਂ ਦੇ ਜਾਂ ਹੁੱਲੜਬਾਜ਼ੀ ਤੋਂ ਕੋਈ ਪਰੇਸ਼ਾਨ ਹੋਵੇ।
ਦੇਖਿਆ ਜਾ ਰਿਹਾ ਕਿ ਜਿੱਥੇ ਸਰਚ ਕੀਤੀ ਜਾ ਰਹੀ ਹੈ, ਕੀ ਕਾਗਜ਼ਾਤ ਵੀ ਚੈੱਕ ਕਰ ਰਹੇ ਹੋ ਜਾਂ ਗੱਡੀਆਂ ਦੀ ਸਰਚ ਹੀ ਕਰ ਰਹੇ ਹੋ?
ਸਾਡਾ ਜ਼ਿਆਦਾ ਮੇਨ ਜਿਹੜਾ ਮਕਸਦ ਆ ਉਹ ਸਰਚ ਨਾਲ ਆ। ਜਿਹੜੇ ਟੂ ਵੀਲਰ ਆ, ਟੂ ਵੀਲਰ ਦੇ ਉੱਤੇ ਜ਼ਿਆਦਾ ਜਿਹੜੇ ਕ੍ਰਿਮੀਨਲ ਨੇ ਉਹ ਅੰਜਾਮ ਦਿੰਦੇ ਆ ਵਾਰਦਾਤ ਨੂੰ। ਜ਼ਿਆਦਾ ਟੂ ਵੀਲਰ ਦੇ ਪੇਪਰ ਇਸ ਲਈ ਖੰਗਾਲੇ ਜਾਂਦੇ ਆ ਕਿ ਜਿਹੜੇ ਉਹ ਕੋਈ ਇਹੋ ਜਿਹੀ ਵਾਰਦਾਤ ਨਾ ਕਰ ਜਾਵੇ, ਸਾਡੇ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਉਹ ਭੰਗ ਨਾ ਹੋ ਸਕੇ।
ਹੁਣ ਕੋਈ ਅਧੂਰੇ ਕਾਗਜ਼ਾਂ ਵਾਲਿਆਂ ਦੇ ਚਲਾਨ ਵੀ ਕੀਤੇ ਗਏ ਨੇ?
ਹਾਂਜੀ ਬਿਲਕੁਲ ਜੀ, ਅੱਜ ਅਸੀਂ ਕਾਫੀ ਚਲਾਨ ਕੀਤੇ ਨੇ, ਹੋਰ ਵੀ ਅਜੇ ਅਸੀਂ ਕਰ ਰਹੇ ਹਾਂ। ਔਰ ਸਾਡੀ ਇਹੋ ਕੋਸ਼ਿਸ਼ ਆ ਕਿ ਜਿਹੜਾ ਇਹ ਸਾਡੇ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਅਤੇ ਕਾਨੂੰਨ ਭਾਵਨਾ ਜਿਹੜੀ ਆ, ਹਰੇਕ ਨਾਗਰਿਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੇ ਔਰ ਸਦਭਾਵਨਾ ਬਣੀ ਰਹੇ।
ਦੇਖਿਆ ਗਿਆ ਟ੍ਰੈਫਿਕ ਦੀ ਕਈ ਵਾਰੀ ਸਮੱਸਿਆ ਹੁੰਦੀ ਹੈ, ਬਹੁਤ ਸਾਰੀਆਂ ਫਰੂਟ ਦੀਆਂ ਗੱਡੀਆਂ ਰੋਡ ਦੇ ਉੱਤੇ ਖੜੀਆਂ ਮਿਲਦੀਆਂ। ਭੈਣੀ ਮੀਆਂ ਖਾਂ ਦੀ ਜੇ ਗੱਲ ਕਰ ਲਈਏ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਇੱਕ ਛੋਟਾ ਜਿਹਾ ਅੱਡਾ ਆ ਇਹ, ਬਹੁਤਾ ਜ਼ਿਆਦਾ ਇੱਥੇ ਟਰੈਫਿਕ ਦੀ ਸਮੱਸਿਆ ਹੈ ਨਹੀਂ, ਪਰ ਫਿਰ ਵੀ ਜਿਹੜਾ ਸਾਡਾ ਜਦੋਂ ਦਾ ਮੈਂ ਇੱਥੇ ਲੱਗਾ ਆ, ਮੇਰੀ ਇਹੋ ਕੋਸ਼ਿਸ਼ ਹੁੰਦੀ ਹੈ ਕਿ ਕੋਈ ਕਿਸੇ ਨੂੰ ਰਾਹੀ ਨੂੰ ਕੋਈ ਰਸਤੇ 'ਚ ਕੋਈ ਤਕਲੀਫ ਨਾ ਆਵੇ। ਔਰ ਸਮੇਂ-ਸਮੇਂ 'ਤੇ ਆਪਾਂ ਨਹੀਂ ਵੀ ਸਾਡਾ ਨਾਕਾਬੰਦੀ ਹੁੰਦੀ, ਫਿਰ ਵੀ ਆਪਾਂ ਕਰਮਚਾਰੀ ਜਿਹੜੇ ਆ ਉਹ ਸਾਡੇ ਆ ਕੇ ਉਹ ਪਾਸੇ ਕਰਦੇ ਰਹਿੰਦੇ ਆ। ਔਰ ਦਿਨੇ ਅਸੀਂ ਵੀ ਜਦੋਂ ਇਲਾਕੇ 'ਚ ਨਿਕਲਦੇ ਹਾਂ, ਰਾਤ ਨੂੰ ਨਿਕਲਦੇ ਹਾਂ, ਔਰ ਆਪਾਂ ਦੀ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਕੋਈ ਜਿਹੜਾ ਰੇਹੜੀ ਛਾਪੜੀ ਆ ਉਹਨੂੰ ਸੜਕ ਵਾਲੇ ਪਾਸੇ ਅੱਗੇ ਨਾ ਵਧਾ ਕੇ ਲਾਵੇ। ਔਰ ਇੱਕ ਸ਼ਹਿਰ ਵਾਸੀਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਜਿੱਦਾਂ ਹੁਣ ਅੱਗੇ ਮਤਲਬ ਗਰਮੀ ਦਾ ਮੌਸਮ ਆ ਰਿਹਾ, ਹਰੇਕ ਸ਼ਾਮਾਂ ਨੂੰ ਟਹਿਲਣ ਲਈ ਘੁੰਮਣ ਲਈ ਆਉਂਦੇ ਨੇ ਬਾਜ਼ਾਰ ਦੇ ਵਿੱਚ ਸ਼ੋਪਿੰਗ ਕਰਨ ਲਈ ਵੀ, ਔਰ ਜਿਹੜੀ ਆਪਣੇ ਦੁਕਾਨਾਂ ਦਾ ਜਿਹੜਾ ਇਹਨਾਂ ਨੇ ਅੱਗੇ ਵਧਾ ਕੀਤੇ ਹੋਏ ਆ ਉਹਨਾਂ 'ਤੇ ਥੋੜ੍ਹਾ ਕੰਟਰੋਲ ਕਰਨ ਤਾਂ ਜੋ ਸ਼ਹਿਰ ਦੇ ਵਿੱਚ ਜਿਹੜੀ ਆਵਾਜਾਈ ਉਹਨੂੰ ਕੋਈ ਵਿਘਨ ਨਾ ਪਵੇ।
ਲਾਸਟ ਸਵਾਲ, ਕੀ ਕਹਿਣਾ ਚਾਹੋਗੇ ਥਾਣਾ ਭੈਣੀ ਮੀਆਂ ਖਾਂ ਦੇ ਅਧੀਨ ਆਉਂਦੇ ਪਿੰਡਾਂ ਦੇ ਲੋਕਾਂ ਨੂੰ, ਕੀ ਸੁਨੇਹਾ ਤੁਹਾਡਾ?
ਮੇਰਾ ਇਹੋ ਸੁਨੇਹਾ ਆ ਕਿ ਪਿੰਡਾਂ ਦੇ ਲੋਕ ਜਿਹੜੇ ਚੰਗੇ ਨਾਗਰਿਕ ਆ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਜਿਹੜੇ ਭੈੜੇ ਪੁਰਸ਼ ਆ, ਜਿਹੜੇ ਮਾੜੇ ਬੰਦੇ ਆ, ਉਹਨਾਂ ਦੇ ਇਨਫੋਰਮੇਸ਼ਨ ਸਾਨੂੰ ਦੇਣ, ਜੇ ਕੋਈ ਗਲਤ ਕੰਮ ਕਰਦਾ ਆ ਤਾਂ ਆਪਾਂ ਉਹਨਾਂ 'ਤੇ ਸਖਤ ਕਾਰਵਾਈ ਕਰਾਂਗੇ। ਅਤੇ ਨੌਜਵਾਨਾਂ ਨੂੰ ਮੇਰਾ ਸੰਦੇਸ਼ ਆ ਕਿ ਖੇਡਾਂ ਵੱਲ ਧਿਆਨ ਦੇਣ, ਔਰ ਮਾਨਯੋਗ SSP ਸਾਹਿਬ ਵੱਲੋਂ ਵੀ ਸਮੇਂ-ਸਮੇਂ 'ਤੇ ਜਿੱਥੇ ਖੇਡਾਂ ਹੁੰਦੀਆਂ ਉੱਥੇ ਫੋਰਸ ਵੱਧ ਤੋਂ ਵੱਧ ਲਗਾਈ ਜਾਂਦੀ ਹੈ। ਔਰ ਸਾਡਾ ਇਹੋ ਹੁੰਦਾ ਕਿ ਕੋਈ ਖਿਡਾਰੀਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਭੈ ਜਿਹੜਾ ਉਹ ਨਾ ਰਹੇ, ਔਰ ਨੌਜਵਾਨ ਡਰੱਗ ਨੂੰ ਛੱਡ ਕੇ ਚੰਗੇ ਨਾਗਰਿਕ ਬਣਨ ਔਰ ਸਮਾਜ ਦੀ ਸੇਵਾ ਕਰ ਸਕਣ।
ਬਹੁਤ ਬਹੁਤ ਧੰਨਵਾਦ। ਇਹ ਸਨ SHO Bhaini Mian Khan Sarabjit Singh Chahal, ਜਿਨ੍ਹਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਅੱਜ SSP Gurdaspur Shri Aditya ਜੀ ਦੇ ਹੁਕਮਾਂ ਤਹਿਤ ਅੱਜ ਨਾਕਾਬੰਦੀ ਕੀਤੀ ਗਈ ਸੀ, ਜਿੱਥੇ ਅੱਜ ਸਰਚ ਕਰ ਰਹੇ ਨੇ ਉੱਥੇ ਕਾਗਜ਼ਾਤ ਵੀ ਚੈੱਕ ਕੀਤੇ ਗਏ ਨੇ, ਅਧੂਰੇ ਕਾਗਜ਼ਾਂ ਵਾਲਿਆਂ ਦੇ ਚਲਾਨ ਵੀ ਜਿਹੜੇ ਉਹਨਾਂ ਦੇ ਵੱਲੋਂ ਕੀਤੇ ਗਏ ਆ। ਦੂਜੇ ਪਾਸੇ ਅੱਜ ਜਿਹੜੇ ਨੌਜਵਾਨ ਹੁੱਲੜਬਾਜ਼ੀ ਕਰਦੇ ਨੇ ਜਾਂ ਜਿਨ੍ਹਾਂ ਦੇ ਵੱਲੋਂ ਜਿਹੜਾ ਕਿ ਲਾਈਟਾਂ ਵਗੈਰਾ ਲਗਾਈਆਂ ਹੋਈਆਂ, ਉਹ ਵੀ ਉਤਾਰੀਆਂ ਗਈਆਂ। ਦੂਜੇ ਪਾਸੇ ਉਹਨਾਂ ਨੂੰ ਅੱਜ ਚੇਤਾਵਨੀ ਵੀ ਦਿੰਦੇ ਨਜ਼ਰੀ ਆਏ, ਅਜਿਹਾ ਕਰਨ ਤੋਂ ਬਾਜ਼ ਆ ਜਾਣ, ਨਹੀਂ ਤਾਂ ਕਾਰਵਾਈ ਹੋਵੇਗੀ। ਉੱਥੇ ਹੀ ਨੌਜਵਾਨਾਂ ਨੂੰ ਸੁਨੇਹਾ ਦਿੰਦੇ ਨਜ਼ਰੀ ਆਏ ਨੇ ਕਿ ਖੇਡਾਂ ਦੇ ਨਾਲ ਜੁੜਨ ਤਾਂ ਜੋ ਨਸ਼ੇ ਤੋਂ ਬਚ ਸਕਣ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, KRT News Network, Bhaini Mian Khan, Gurdaspur.